ਛੱਬੀ ਝੋਨੇ ਨੂੰ ਹੋ ਗਈ ਸਪਰੇਅ ਸ਼ੁਰੂ। ਇਹ ਆਪਾਂ ਸੋਲਰ ਮੋਟਰ ਲਵਾਈ ਆ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਹਾਂ, ਕਿੱਦਾਂ?
ਸਤਿ ਸ਼੍ਰੀ ਅਕਾਲ।
ਸੋਲਰ ਮੋਟਰ ਦਾ ਪਾਣੀ ਤੇ ਬੜਾ ਹੀ ਆ ਹਨਾ, ਪੂਰਾ ਪਾਣੀ ਕੱਢਦੀ ਵੇਲਾ, ਛੇ ਸੱਤ ਕਿੱਲੇ ਥਾਂ ਪਾਲਦੀ ਆ ਨਾ ਬੱਤੀ ਗਈ ਦਾ। ਇੱਥੇ ਕਿਹੜੀ ਕਿਹੜੀ ਪਾ ਦੀ? ਉਹੋ ਹੀ।
ਹੂੰ।
ਹੂੰ।
ਆਹ ਦੂਜਾ ਟੋਪਰ ਵਾਲੀ ਪਾਉਂਦਾ, ਬਾਕੀ ਉਹੀ ਹੈ।
ਅੱਗੇ ਨਹੀਂ ਤੇ ਕਦੀ ਨਸਾਰੇ ਤੇ ਇਸ ਤਰ੍ਹਾਂ ਨਿਸਰੇ ਝੋਨੇ ਤੇ ਘੱਟ ਕਰਨੀ ਪੈਂਦੀ ਐ, ਕੀ ਨਿਸਰੇ ਝੋਨੇ ਤੇ ਵੀ ਕਰਨੀ ਪੈ ਗਈ ਆ, ਕਿਉਂਕਿ ਹੁਣ ਦਿਨ ਜਿਹੜੇ ਆ ਬਹੁਤ ਖਤਰਨਾਕ ਆ। ਹੁਮਸ ਜਿਹਾ, ਹਵਾ ਨਹੀਂ ਵਗਦੀ। ਜਿੰਨਾ ਚਿਰ ਹਵਾ ਨਹੀਂ ਵਗਦੀ, ਓਨਾ ਚਿਰ ਬਿਮਾਰੀ ਦਾ ਅਟੈਕ ਰਹਿਣਾ ਹੀ ਰਹਿਣਾ। ਇਸ ਕਰਕੇ ਮੇਰੇ ਵੀਰ ਨਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਧਿਆਨ ਦੇਣ ਵਾਲੀ ਗੱਲ ਹੁੰਦੀ ਆ। ਝੋਨੇ ਨੂੰ ਜ਼ਰੂਰ ਗੇੜਾ ਮਾਰਿਆ ਕਰੋ, ਹੋਰ ਕੰਮ ਰਹਿ ਜਾਣ, ਕਿਉਂਕਿ ਇੰਨੇ ਦਿਨਾਂ ਦੀ ਕੀਤੀ ਮਿਹਨਤ ਮੁੜ ਕੇ ਜਿਹੜੀ ਆ ਉਹ ਖਰਾਬ ਹੋਣ ਵਾਲੀ ਗੱਲ ਹੀ ਆ। ਇੱਧਰ ਵੇਖ ਲਓ, ਜੇ ਨਾ ਝੋਨਾ ਲਾਉਂਦੇ ਆਪਾਂ, ਪੈਲੀਆਂ ਨਾ ਪੱਧਰ ਕਰਦੇ, ਤੇ ਐਦਾਂ ਬੂਟੇ ਹੋ ਜਾਣੇ ਸਾਰੇ। ਇਹ ਖੱਤਾ ਰਹਿ ਗਿਆ ਕਿਸੇ ਦਾ ਆਪਣੇ ਦਾ। ਤੇ ਵੇਖੋ ਕਿੱਦਾਂ ਸਾਰਾ ਮੰਡ ਦੀ ਹਾਲਤ ਇਹੋ ਜਿਹੀ ਹੋ ਗਈ। ਜੇ ਨਾ ਮਿਹਨਤ ਕਰਦੇ, ਲੋਕ ਨਾ ਪੈਂਦੇ, ਤੇ ਫੇਰ ਕੰਮ ਗਿਆ ਹੀ ਨਿਬੜ। ਇੱਕ ਪਾਰਟੀ ਆਪਣੀ ਲੱਗੀ ਆ ਦਰਿਆਓਂ ਪਾਰ ਤੇ ਦੂਜੀ ਪਾਰਟੀ ਇੱਧਰ ਲੱਗੀ ਆ। ਤੇ ਇੱਦਾਂ ਵਾ ਵੀ ਆਉਣਾ ਮੇਰੇ ਵੀਰ, ਬਹੁਤ ਧਿਆਨ ਦੇਣ ਯੋਗ ਗੱਲਾਂ ਵਾ ਵੀ ਵੱਧ ਤੋਂ ਵੱਧ ਜਿਹੜਾ ਵਾ ਝੋਨੇ ਦੇ ਵਿੱਚ ਗੇੜਾ ਰੱਖੋ। ਹੁਮਸ ਬਹੁਤ ਬਣਿਆ ਪਿਆ, ਪੱਤਾ ਲਵੇੜ ਦਾ ਅਟੈਕ ਜਿਹੜਾ ਵਾ ਜ਼ਿਆਦਾ ਆਉਣ ਡਿਆ ਵਾ ਝੋਨੇ ਨੂੰ। ਤੇ ਇੱਕ ਜਿਹੜਾ ਮੇਰੇ ਵੀਰ ਆਪੋ ਆਪਣੇ ਲਾਗੇ ਇਲਾਕੇ ਦੇ ਜਿਹੜੇ ਚੰਗੇ ਖੇਤੀਬਾੜੀ ਦੇ ਇੰਸਪੈਕਟਰ ਜਾਂ ਕਿਸੇ ਨੂੰ ਪੁੱਛ ਕੇ, ਕਿਉਂਕਿ ਨਿਸਰੇ ਝੋਨੇ ਨੂੰ ਜਿਹੜੀਆਂ ਸਪਰੇਆਂ ਵਾ ਉਹ ਥੋੜ੍ਹੀਆਂ ਜਿਹੀਆਂ ਵੱਖਰੀਆਂ ਹੁੰਦੀਆਂ ਵਾ। ਜੇ ਤੇ ਆਪਾਂ ਨਿਸਰੇ ਝੋਨੇ ਨੂੰ ਵੀ ਹੋਰ ਸਪਰੇਅ ਕਰ ਦਈਏ ਤੇ ਸਾਰਾ ਝੋਨਾ ਦਾਗੀ ਹੋ ਜਾਂਦਾ ਵਾ। ਇਸ ਕਰਕੇ ਮੇਰੇ ਵੀਰ ਸਲਾਹ ਲੈ ਕੇ ਕਿਸੇ ਨਾ ਕਿਸੇ ਦੀ, ਜਿਹੜੀ ਨਿਸਰੇ ਝੋਨੇ ਨੂੰ ਸਪਰੇਅ ਹੋਣੀ ਉਹ ਹੀ ਹੋਣੀ ਆ, ਉਹ ਕਰੋ ਤੇ ਗੇੜਾ ਵੱਧ ਤੋਂ ਵੱਧ ਮਾਰੋ। ਇਹ ਨਾ ਵੇਖੋ ਵੀ ਮੈਂ ਦਸ ਦਿਨ ਪਹਿਲਾਂ ਸਪਰੇਅ ਕੀਤੀ ਆ, ਮੌਸਮ ਜਿਹੜਾ ਵਾ ਬਹੁਤ ਖਰਾਬ ਆ। ਹੁਣ ਫੇਰ ਆਪਾਂ ਇੱਧਰ ਪਾਰਟੀ ਦੀਆਂ ਰੋਟੀਆਂ ਦੇ ਕੇ ਹੁਣ ਆਪਾਂ ਚੱਲੇ ਆ ਪਾਰ, ਦਰਿਆਓਂ ਪਾਰ ਰੋਟੀ ਦੇਣ। ਅੱਜ ਸਵੇਰ ਦਾ ਇੱਕ ਆਪਣੇ ਜਿਹੜੀ ਮੱਝ ਸੀ ਉਹਦਾ ਥੋੜ੍ਹਾ ਜਿਹਾ ਥਣ ਖਰਾਬ ਹੋ ਗਿਆ, ਉਹਨੂੰ ਦਵਾਈ ਬੂਟੀ ਦਿੱਤੀ ਆ।
ਤੇ ਲੇਟ ਹੋ ਗਏ ਅੱਜ। ਪਾਰ ਸਪਰੇਅ ਦਾ ਕੰਮ ਚੱਲਣ ਡਿਆ, ਕਿਉਂਕਿ ਬੰਦੇ ਆ ਉੱਥੇ ਰਹਿ ਪਏ ਸੀ ਰਾਤ ਸਾਰੇ, ਤੇ ਹੁਣ ਉਹਨਾਂ ਨੂੰ ਰੋਟੀ ਪਾਣੀ ਦੇ ਕੇ ਤੇ ਨਾਲੇ ਤੁਹਾਨੂੰ ਉੱਥੇ ਦਿਖਾਉਣੇ ਆ।
ਗੋਲੀਆਂ ਇੱਥੇ ਪਈਆਂ, ਇੱਕ ਨੰਬਰ ਗੋਲੀਆਂ ਇੱਥੇ ਹੀ। ਨਹੀਂ ਨਹੀਂ ਨਹੀਂ, ਤੂੰ ਮਾੜੀਆਂ ਰੱਖਦਾ, ਮੈਂ ਵਿੱਚ ਚੰਗੀਆਂ ਲਿਆਉਣਾ।
ਤੇ
ਪੰਜਾਂ ਕਿੱਲਿਆਂ ਦਾ ਕੀਤੀ ਸ਼ੁਰੂ।
ਦਮ ਦਮ ਤਾਂ ਨਹੀਂ ਲੈਣ ਦਾ ਇਰਾਦਾ ਦਾ?
ਦਮ ਨਹੀਂ ਲਈ।
ਇਹਦੇ ਕੋਲੇ ਕਿਹੜੀ ਹੈ ਯਾਰ?
ਸਾਹ ਵੀ ਲੈਣ ਲੱਗ ਜਾਂਦਾ ਹੁੰਦਾ ਨਾ ਵਿੱਚੋਂ।
ਅੱਛਾ।
ਇੰਜਣ ਵੱਡਾ ਵਾ ਤੇ
ਪਾਣੀ ਵੀ ਤੁਰਿਆ ਜਾਂਦਾ ਕਿ ਭੱਜਿਆ ਜਾਂਦਾ।
ਤੇ ਇੱਥੇ ਰਹਿੰਦਾ ਤੇ ਨਾਲੇ ਨਜ਼ਾਰੇ ਨਾਲ ਤੁਸੀਂ ਹੁਣ ਤੜਕੇ ਉੱਠੇ ਹੋਣੇ ਵੇਲਣਾ ਕਿ ਆਈ।
ਆਨੰਦ ਲੈਂਦਾ। ਹੂੰ ਮੋਬਾਈਲ ਤੇ
ਤੇ ਰੋਟੀ ਨਹੀਂ ਖਾਣੀ? ਰੋਟੀ ਖਾ ਲੈਂਦੇ ਮੈਂ।
ਦੋਨਾਂ। ਨਹੀਂ ਨਹੀਂ, ਬਾਰਾਂ ਕੁ ਵਜੇ ਦਾ ਟਾਈਮ ਹੈ ਬਾਬਾ ਜੀ।
ਚਲੋ ਬਾਰਾਂ ਵਜੇ ਨਾਲ ਰੋਟੀ ਖਾ ਕੇ ਦਮ ਮਾਰ ਲਿਓ, ਫੇਰ ਤਿੰਨ ਵਜੇ ਲੱਗੇ।
ਹਾਂ, ਫਿਰ ਦੱਸਿਆ ਹੁਣ।
ਹੁਣ ਸਵੇਰੇ ਮੇਰੀ ਗੱਲ ਸੁਣ, ਸਵੇਰੇ ਉਧਰੋਂ ਐ ਦੱਸਣਾ ਨਾਲ ਨਾਲ ਹੀ।
ਹਾਂ, ਪਿੱਛੋਂ ਲਿਆਈ।
ਹਾਂ, ਪਿੱਛੋਂ ਸਿਰੇ ਤੋਂ ਜਿਹੜੀ ਪੱਟੀ ਆ ਨਾ, ਉਹਦੇ ਨਾਲ ਨਾਲ ਹੀ।
ਹਾਂਜੀ ਹਾਂਜੀ,
ਅੱਜ ਹੋਣਾ ਚਲੋ ਆਹ ਕਰਦੇ ਕਰਦੇ ਜਿੰਨੀ ਹੋਊ ਉੱਥੋਂ ਤੋਂ ਹੀ ਕਰ ਦਿੰਨੇ। ਇਹ ਮਨੁੱਖਾ ਕਿ ਆਪਾਂ ਸ਼ਾਮਾਂ ਨੂੰ ਕਰ ਦੇਣੀ ਆ ਉਹ ਤੱਕ।
ਠੀਕ ਹੈ ਜੀ।
ਉਹ ਯਾਰ ਇਹਦੇ ਵਾਲ ਚ ਕੁਛ ਲੱਗ ਗਿਆ।
ਤੂੰ ਫੜਾਉਂਦਾ ਠੇਕੇਦਾਰ ਨੂੰ, ਉਹਨੇ ਸਾਰਾ ਦੇੜ ਦੇਣਾ ਉਹਨੂੰ।
ਹੂੰ। ਇਹ ਸਾਰਾ ਦੇੜਨ ਵਾਲਾ ਨਹੀਂ ਹੈਗਾ ਜੀ।
ਦੁਪਹਿਰ ਦੇ ਬਾਰਾਂ ਵੱਜ ਗਏ ਆ। ਇੱਕ ਵਾਰ ਸਵੇਰੇ ਦੋ ਦੋ ਰੋਟੀਆਂ ਖਾ ਲਈਆਂ ਸੀ ਉੱਠ ਕੇ। ਹੁਣ ਮੈਂ ਪਿੰਡੋਂ ਰੋਟੀ ਲੈ ਕੇ ਆਇਆ, ਕਹਿੰਦੇ ਚਾਹ ਪੀਣੀ ਹੈ, ਚਾਹ ਪਿਆ ਕੇ ਤੇ ਇੱਕ ਵਜੇ ਰੋਟੀ ਖਾਣਗੇ। ਕਿਸਾਨ ਵੀਰੋ, ਝੋਨੇ ਨੂੰ ਗੇੜਾ ਜ਼ਰੂਰ ਮਾਰਿਆ ਕਰੋ। ਵੇਖੋ ਨਾ, ਝੋਨਾ ਪੂਰਾ ਦਾਣਾ ਝੱਲਿਆ ਪਿਆ ਵਾ ਤੇ ਥੋੜੀ ਥੋੜੀ ਪੱਤਾ ਲਵੇਟ, ਕਿਉਂਕਿ ਹਵਾ ਜਿਹੜੀ ਆ ਬਹੁਤ ਜ਼ਿਆਦਾ ਖਲੋਤੀ ਆ, ਹੁਮਸ ਜਿਹਾ ਬਣਿਆ ਪਿਆ ਵਾ ਇਹਦੇ ਵਿੱਚ। ਤੇ ਆਪੋ ਆਪਣੇ ਖੇਤਾਂ ਦੇ ਵਿੱਚ ਵੇਖਿਆ ਕਰੋ, ਹੁਣ ਜਿਹੜਾ ਵਾ ਜ਼ਿਆਦਾ ਅਟੈਕ ਆਪਣਾ ਆਉਣ ਡਿਆ ਵਾ ਪੱਤਾ ਲਵੇਟ ਦਾ। ਇੱਥੇ ਆਣ ਕੇ ਪੱਤਾ ਲਵੇਟ ਦੇ ਥੋੜਾ ਨੁਕਸਾਨ ਵੀ ਕਰ ਦੇਣਾ। ਹੁਣ ਤੁਸੀਂ ਤੁਹਾਨੂੰ ਵੇਖਣ ਨੂੰ ਲੱਗੂਗਾ ਵੀ ਝੋਨਾ ਪੱਕਾ ਵਾ ਤੇ ਬਾਈ ਕਾਹਤੋਂ ਸਪਰੇਅ ਕਰਾਈ ਜਾਂਦੇ। ਇਹ ਕਰਕੇ ਵੀ ਇਹ ਜੇ ਹੁਣ ਕੁਛ ਦਾਣੇ ਜਿਹੜੇ ਆ ਦਾਣਾ ਝੱਲ ਗਏ ਆ ਤੇ ਕੁਛ ਥੱਲੇ ਅਜੇ ਨਿਸਰਨ ਡਏ ਆ, ਤੇ ਇਹਨੂੰ ਹੁਣ ਜੇ ਆਪਾਂ ਸਪਰੇਅ ਨਹੀਂ ਪੱਤਾ ਲਵੇਟ ਦੀ ਕਰਦੇ ਤੇ ਇਹ ਜਿਹੜੇ ਆ ਦਾਣਿਆਂ ਦੇ ਵਿੱਚ ਫੋਕ ਬਣ ਜਾਣੀ ਆ। ਤੇ ਨਾਲੇ ਹੁਣ ਇਹ ਵੀ ਆ ਵੀ ਇਹਨੂੰ ਸਪਰੇਅ ਵੀ ਵੱਖਰੀ ਹੁੰਦੀ ਆ ਥੋੜੀ ਜਿਹੀ, ਉਹ ਪਹਿਲੀਆਂ ਨਾ ਕਰੀ ਜਾਇਓ, ਇਹਨੂੰ ਥੋੜੀ ਸਖਤ ਘੱਟ ਹੁੰਦੀ ਆ ਸਪਰੇਅ। ਇੱਕ ਕਈ ਵੀਰ ਪਾ ਦਿੰਦੇ ਵਿੱਚ ਦੂਜੀ ਬੋਨਸ ਬੂਨਸ ਜੀ ਪਾ ਦਿੰਦੇ, ਉਹਦੇ ਨਾਲ ਕੀ ਹੁੰਦਾ ਵਾ ਵੀ ਇੱਥੇ ਦਾਗ ਪੈ ਜਾਂਦਾ ਵਾ ਸਾਰਾ ਖੱਤੇ ਦੇ ਵਿੱਚ। ਇਹਨੂੰ ਸਪਰੇਆਂ ਜਿਹੜੀਆਂ ਵਾ ਆਪਦੇ ਉੱਥੇ ਇਲਾਕੇ ਦੇ ਵਿੱਚ ਪੁੱਛ ਪੱਛ ਕੇ ਸਪਰੇਆਂ ਨੂੰ ਕਰੋ ਤੇ ਨਿਗਾਹ ਜ਼ਰੂਰ ਰੱਖੋ ਸਾਰੇ ਮੇਰੇ ਵੀਰ। ਤੇ ਹੁਣ ਗਿਆਰਾਂ ਵੱਜ ਗਏ, ਬੰਦੇ ਰੋਟੀ ਕਹਿੰਦੇ ਅਸੀਂ ਬਾਰਾਂ ਵਜੇ ਖਾਣੀ ਆ, ਦਸਾਂ ਕਿੱਲਿਆਂ ਦਾ ਘੋਲ ਰਲਾਇਆ ਸੀ, ਉਹ ਕੱਢ ਕੇ ਫੇਰ ਖਾਣਗੇ। ਤੇ ਅੱਜ ਸਾਰੀ ਦਿਹਾੜੀ, ਅੱਜ ਦੋ ਵਜੇ ਕਹਿੰਦੇ ਹਟ ਜਾਣਾ ਉਤਰਾ, ਤੇ ਬਾਕੀ ਫਿਰ ਵੇਖਾਂਗੇ ਜਿੱਦਾਂ ਦਾ ਮਾਹੌਲ ਚੱਲ ਹੋਊ। ਪਰ ਖੱਤਿਆਂ ਦੇ ਵਿੱਚ ਆਵੇ ਇੱਥੋਂ ਕੱਢਣ ਵਾਲਾ ਸੁਨੀਲ ਹਾਂ ਲੈ ਗਏ ਨਾ ਦਮ ਚ।
ਹੁਣ ਪਾਣੀ ਝੋਨੇ ਦੇ ਵਿੱਚ ਰਹਿ ਗਿਆ ਬਹੁਤ ਥੋੜਾ, ਖਾਲੀਆਂ ਖੁਲੀਆਂ ਮਾਰ ਕੇ ਨਿਚੋੜਦੇ ਆ। ਹੁਣ ਤੋਂ ਲੱਗਾਂਗੇ ਇਹਨੂੰ ਸੁਕਾਉਣ ਤੇ, ਫਿਰ ਜਾ ਕੇ ਮਸਾਂ ਸੁੱਕਣਾ ਇਹਨੇ। ਸਪਰੇਅ ਵਾਲੇ ਬੰਦੇ ਸਪਰੇਅ ਕਰਨ ਡਏ, ਅਸੀਂ ਖਾਲੀਆਂ ਖੁਲੀਆਂ ਮਾਰਨ ਡਏ। ਚੱਲਦੀ ਆ ਮੋਟਰ, ਕਰਦੇ ਬੰਦ,
ਚੱਲਦੀ ਰਹਿਣ ਦੇ, ਆ ਗਏ ਮੁੰਡੇ, ਪਾਣੀ ਪੀ ਜਾਣਗੇ।
ਕੋਈ ਨਹੀਂ ਉਦੋਂ ਫੇਰ ਚਲਾ ਲਾਂਗੇ। ਇਨਸਾਨ ਦੀ ਫਿਤਰਤ ਇਹੋ ਜਿਹੀ ਹੁੰਦੀ ਹੈ ਵੀ ਜਿਨ੍ਹਾਂ ਲੋਕਾਂ ਨਾਲ ਉਹ ਪਿਆਰ ਕਰਦਾ ਏ ਉਹਨਾਂ ਦੀਆਂ ਬੁਰਿਆਈਆਂ ਭੁੱਲ ਜਾਂਦਾ ਏ, ਤੇ ਜਿਨ੍ਹਾਂ ਲੋਕਾਂ ਨਾਲ ਉਹ ਨਫ਼ਰਤ ਕਰਦਾ ਏ ਉਹਨਾਂ ਦੀਆਂ ਚੰਗਿਆਈਆਂ ਭੁੱਲ ਜਾਂਦਾ ਏ।
ਲੈ ਆਉਣਾ ਯਾਰ।
ਤੂੰ ਮੇਰਾ ਸਹਾਰਾ ਰੱਖ।
ਬਾਬਾ ਜੀ
ਐਕਸ਼ਨ।
ਰੀਲ ਨਾਲ ਹੀ ਪਤਾ ਲੱਗਣਾ ਵੀ ਮੁੰਡੇ ਮਸੀਤਾਂ ਵਾਲੇ ਆਏ ਰੇਟ ਤੇ।
ਸੀਤਾ ਵਾਲੇ ਰੇਟ ਤੇ ਆ ਆ ਗਿਆ ਭੋਲਾ ਸ਼ਾ, ਆ ਗਿਆ ਭੋਲਾ।
ਹਾਂਜੀ ਹਾਂਜੀ, ਆ ਗਿਆ ਵਾਕਈ ਬਾਬਾ ਰਜਿੰਦਰ ਚਾਲੂ ਵਾਕਈ।
ਅੱਜ ਵੇਖ ਭਾਈ, ਅੱਜ ਇਹ ਭਾਈ ਇਹ ਉਹਨੂੰ ਪਤਾ ਵੇ, ਸਾਡਾ ਡਰ ਜਾਂਦਾ
ਡਰ ਜਾਂਦਾ ਇਵੇਂ ਹੋ ਕੇ ਜੀ ਤੁਰਿਆ ਫਿਰਦਾ।
ਮਸ਼ੀਨ ਦੀ ਅੱਜ ਡਕਸ਼ਨ ਖੋਲੀ ਤੇ ਉਹ ਕਲੱਚ ਵਾਲੀਆਂ ਪੈ ਗਏ ਸਾਰੇ, ਗਰਾਰੀ ਪੈ ਗਈ ਗੇਅਰ ਦੀ, ਗੇਅਰ ਸਹੀ ਹੋ ਗਿਆ ਹੁਣ ਪੂਰਾ। ਤੇ ਪਰਲਾ ਗੇਅਰ ਜਿਹੜਾ
ਉਹਦੀ ਪਲੇਟ ਯਾਰ ਕਹਿੰਦੇ ਨੂੰ ਪੁੱਛੀ ਹੈ।
ਬਲੇਡ ਕਿਹੜੀ,
ਉਹਦੀ ਪਲੇਟ ਨਹੀਂ ਦੂਜੇ ਗੇਅਰ ਫੋਰ ਵੇ ਦਾ ਹੀ।
ਹੁਣ ਦੂਜਾ ਗੇਅਰ ਕੱਸਿਆ ਜੀ।
ਅਜੇ ਤੇ ਰੱਖਿਆ ਹੀ ਆ, ਕੱਸਿਆ ਨਹੀਂ।
ਅੱਛਾ, ਖੋਲ ਦੇ ਇਹਨੂੰ। ਕਲੱਚ ਪਲੇਟ ਇਹਦਾ ਟੂਲ ਲਵਾਵਾਂਗੇ ਪਾ ਕੇ। ਹੈਗਾ ਥੋੜਾ ਜਿਹਾ ਫਰਕ ਗੇਅਰ ਦਾ ਹੈ
ਨਜ਼ਾਰਾ ਹੀ ਆ ਤੇ।
ਨਹੀਂ? ਲਾਗੇ ਬੰਦੇ ਦਾ ਫਰਕ ਹੈਗਾ ਕਿ ਨਹੀਂ ਇਹਦਾ?
ਕਿਹੜੇ ਦਾ ਹੈਗਾ ਪਲੇਟ ਇੱਕ, ਜਿਹੜੀ ਪਲੇਟ ਕਹਿੰਦੇ ਲਾਈ ਉਹ ਲਾਉਣੀ ਪੈਣੀ।
ਚੰਗਾ ਜੀ,
ਠੀਕ ਆ ਬਾਬਾ ਜੀ,
ਚੱਲ ਠੀਕ ਹੈ।
ਚੰਗਾ ਬਾਬਾ, ਸਵੇਰੇ ਮਾਰ ਲਈ ਚੰਗਾ ਲਾ।
ਮੈਂ ਬਾਹ ਹੁਣੇ ਨਹੀਂ ਆਉਂਦੀ ਜਿਹੜੀ ਰਹਿ ਗਈ ਰਹਿ ਗਈ ਯਾਰ।
ਆਹੋ, ਇੱਕ ਸੁਪਰ ਸੀਡਰ ਦਾ ਕੰਮ ਕੰਪਲੀਟ ਕਰਕੇ ਦੂਜੇ ਹੁਣ ਐਸ ਸੁਪਰ ਸੀਡਰ ਦੀਆਂ ਆਪਾਂ ਨੂੰ ਨਾ, ਇਹ ਆਪਣੇ ਕੋਲ ਪਹਿਲਾ ਮਾਡਲ ਆ, ਇਹਦੀਆਂ ਆਹ ਸਾਰੀਆਂ ਪੱਤੀਆਂ ਘਸ ਗਈਆਂ, ਇੱਕ ਆ ਇੱਕ ਆ ਜਿਹੜੀਆਂ ਇਹ ਪੱਤੀਆਂ ਨਵੀਆਂ ਪਾਉਣੀਆਂ ਲਿਆ ਕੇ ਹੁਣ। ਬਾਕੀ ਸਾਰਾ ਕੰਮ ਇਹਦਾ ਰੈਡੀ ਆ। ਇਹ ਸੁਪਰ ਸੀਡਰ ਦਾ ਸਾਰਾ ਕੰਮ ਕਰਤਾ ਕੰਪਲੀਟ, ਦੋ ਜਗਤਜੀਤ ਵਾਲਿਆਂ ਦੇ। ਮੱਝਾਂ ਦੀ ਚਵਾਈ ਹੋਣ ਲੱਗੀ ਸ਼ੁਰੂ। ਯਾਰ ਕਿਸੇ ਵੀਰ ਕੋਲ ਆਪਣੀ ਨੀਲੀ ਰਾਵੀ ਦੀ ਕੱਟੀ ਹੋਵੇ ਜਾਂ ਕੱਟਾ, ਤੇ ਮੇਰੇ ਵੀਰ ਕਮੈਂਟ ਦੇ ਵਿੱਚ ਦੱਸਿਓ। ਹੁਣ ਮੱਝਾਂ ਦੀ ਚਵਾਈ ਕਰਨ ਲੱਗੇ ਆ, ਜ਼ਰੂਰ ਦੱਸਿਓ, ਸ਼ੌਂਕ ਨਾਲ ਰੱਖਾਂਗੇ। ਜਾਂ ਮੋਹਰਾ ਨਸਲ ਦੀ ਕੋਈ ਕੱਟੀ ਜਾਂ ਕੱਟਾ ਹੋਵੇ ਜ਼ਰੂਰ ਦੱਸਿਓ। ਲਾ ਕੇ ਧੂਣੀ ਦੋਵੇਂ ਬੰਨੇ ਡੰਗਰਾਂ ਦੇ, ਇਹਦੇ ਨਾਲ ਆ ਮੱਖੀ ਮੱਛਰ ਨਹੀਂ ਆਉਂਦਾ। ਤੇ ਹੁਣ ਕਰਦੇ ਵਾਹਿਗੁਰੂ ਦਾ ਸਿਮਰਨ ਤੇ ਸੌਂਦੇ ਆ। ਇਹ ਆਪਾਂ ਤਿੰਨ ਛੋਟੇ ਫਲ ਹੁਣ ਤਿਆਰ ਸ਼ੁਰੂ ਕੀਤੇ ਫੀਡ ਪਾਉਣੀ ਤੇ ਇਹਦੀ ਗਰੋਥ ਵੇਖਾਂਗੇ। ਉਹ ਜਿਹੜਾ ਛੋਟਾ ਵਾ ਉਹਦੇ ਵਾਸਤੇ ਅੱਜ ਫੀਡ ਮੰਗਾ ਲਈ ਆ, ਉਹਨੂੰ ਸ਼ੁਰੂ ਤੋਂ ਪੂਰਾ ਜ਼ੋਰ ਲਾ ਕੇ ਤਿਆਰ ਕਰਨਾ ਵੀ ਕਿੱਦਾਂ ਕਿੰਨੇ ਸਾਲ 'ਚ ਕਿੱਦਾਂ ਤਿਆਰ ਹੁੰਦੀ, ਸਾਰਾ ਵੇਖਣਾ ਹੁਣ। ਕਿਉਂਕਿ ਬਾਹਰ ਜਿੰਨਾ ਜ਼ੋਰ ਲਾਈਦਾ, ਜੇ ਥੋੜ੍ਹਾ ਜਿਹਾ ਵੀ ਜ਼ੋਰ ਆਪਾਂ ਨਾਲ ਆਪਣੇ ਪਸ਼ੂਆਂ 'ਤੇ ਦੇ ਦਈਏ ਤੇ ਫਿਰ ਇਹਦੇ ਨਾਲ ਜਿਹੜਾ ਵਾ ਵਧੀਆ ਵਾ, ਕਿਉਂਕਿ ਦੁੱਧ ਦਾ ਸਰਕਲ ਜਿਹੜਾ ਵਾ ਚੰਗਾ ਹੋਵੇ ਤੇ ਫਿਰ ਬਾਹਰ ਅੰਦਰ ਜਿਸ ਤਰ੍ਹਾਂ ਮਰਜ਼ੀ ਬੰਦੇ ਲੱਗੇ ਹੋਣ, ਫਿਰ ਮਨ 'ਚ ਧੁੜਕੂ ਨਹੀਂ ਹੁੰਦਾ ਵੀ ਦੁੱਧ ਮੁੱਲ ਲੈਣਾ। ਧੂਣੀ ਧੂਣੀ ਲਾ ਕੇ ਇਸ ਵੇਲੇ ਵੇਖ ਲਏ, ਦੋ ਪੰ ਦੋ ਪੰਦਰਾਂ ਵੀਹ ਮਿੰਟ ਘੰਟਾ ਲਾ ਜੇ ਡੰਗਰਾਂ ਦੇ ਵਿੱਚ ਤੇ ਵਧੀਆ ਵਾ।